ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ, ਤੁਸੀਂ ਜੁੜੇ ਹੋ Bhupinder Royal YouTube channel ਦੇ ਨਾਲ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੇਰੇ ਨਾਲ ਜੁੜਨ ਲਈ। ਆਪਣੀ ਅੱਜ ਅਖੌਤ ਹੈ, ਗੱਲੀਂ ਬਾਤੀਂ ਮੈਂ ਵੱਡੀ, ਕਰਤੂਤੀਂ ਵੱਡੀ ਜਠਾਣੀ। ਇਹਦਾ ਅਰਥ ਹੁੰਦਾ ਜਦ ਕੋਈ ਗੱਲਾਂ ਦੇ ਨਾਲ ਆਪਣੇ ਆਪ ਨੂੰ ਵੱਡਾ ਦੱਸੇ ਤੇ ਕੰਮ ਕਰਨ ਦੇ ਮੌਕੇ ਤੇ ਟਾਲ ਮਟੋਲ ਕਰੇ, ਫਿਰ ਕਰੇ ਨਾ। ਵਾਹ, ਬੜੀ ਵਧੀਆ ਗੱਲ ਆ, ਗੱਲੀਂ ਬਾਤੀਂ ਮੈਂ ਵੱਡੀ, ਕਰਤੂਤੀਂ ਵੱਡੀ ਜਠਾਣੀ। ਗੱਲਾਂ ਤਾਂ ਤੂੰ ਵੱਡੀਆਂ ਵੱਡੀਆਂ ਕਰਦੀ ਆਂ, ਪਰ ਕੰਮ ਤੈਨੂੰ ਇੱਕ ਵੀ ਨਹੀਂ ਕਰਨਾ ਆਉਂਦਾ। ਗੁੜ ਘੀ ਮੈਦਾ ਤੇਰਾ, ਜਲ ਫੂਕ ਬਸੰਤਰ ਮੇਰਾ। ਇਹਦਾ ਅਖੌਤ ਦਾ ਅਰਥ ਹੈ ਜੀ, ਜਦੋਂ ਕੋਈ ਬੰਦਾ ਸਾਂਝੀ ਚੀਜ਼ ਦੇ ਵਿੱਚੋਂ ਹਿੱਸਾ ਤਾਂ ਪੂਰਾ ਮੰਗੇ, ਪਰ ਜਦੋਂ ਉਹਦੇ ਹਿੱਸੇ ਦਾ ਆਪਣੇ ਦਾ ਖਰਚ ਕਰਨਾ ਹੋਵੇ, ਫੇਰ ਉਹ ਸੰਕੋਚ ਕਰੇ, ਖਰਚਾ ਕਰਨਾ ਨਾ ਚਾਹੇ, ਉਦੋਂ ਵਰਤੀ ਜਾਂਦੀ ਹੈ ਇਹ। ਤੇਰੀ ਇਹ ਭਾਈਵਾਲੀ ਚੰਗੀ ਨਹੀਂ ਹੈ। ਪੈਸਿਆਂ ਦਾ ਤਾਂ ਹਿੱਸਾ ਤੂੰ ਪੂਰਾ ਲੈਨਾ, ਕੰਮ ਸਾਰੇ ਅਸੀਂ ਕਰੀਏ। ਤੇਰਾ ਤਾਂ ਉਹੀ ਕੰਮ ਹੈ ਕਿ ਗੁੜ ਘੀ ਮੈਦਾ ਤੇਰਾ, ਜਲ ਫੂਕ ਬਸੰਤਰ ਮੇਰਾ। ਜੇ ਖਰਚ ਕਰਨ ਵਾਸਤੇ ਤੈਨੂੰ ਹਿੱਸਾ ਦੇਣ ਲਈ ਕਹੀਏ ਤਾਂ ਤੂੰ ਪਾਸਾ ਵੱਟ ਲੈਂਦਾ। ਘਰ ਦਾ ਸੜਿਆ ਬਣ ਗਿਆ, ਬਣ ਨੂੰ ਲੱਗੀ ਅੱਗ। ਕਿਸੇ ਥਾਂ ਤੋਂ ਤੰਗ ਆ ਕੇ ਸੁੱਖ ਦੇ ਲਈ ਜਦ ਕੋਈ ਹੋਰ ਥਾਂ ਜਾਂਦਾ, ਪਰ ਉੱਥੇ ਘਰ ਤੋਂ ਵੀ ਵੱਧ ਤੰਗੀ ਦੇਖਣੀ ਪੈਂਦੀ ਹੈ। ਚਰਨ ਸਿੰਘ ਘਰ ਦੀਆਂ ਆਰਥਿਕ ਤੰਗੀਆਂ ਤੋਂ ਦੁਖੀ ਹੋ ਕੇ ਪਰਦੇਸ ਦੇ ਵਿੱਚ ਚਲਾ ਗਿਆ ਤੇ ਉੱਥੇ ਪਹਿਲਾਂ ਹੀ ਕਾਰੋਬਾਰ ਚੌੜ ਚੁਪੱਟ ਸੀ, ਕੰਮ ਨਹੀਂ ਸੀ ਚੱਲਦੇ, ਕਿਤੇ ਵੀ ਉਹਨੂੰ ਚੰਗਾ ਕੰਮ ਨਾ ਮਿਲਿਆ। ਵਿਚਾਰਾ ਨੌਕਰੀ ਲਈ ਥਾਂ ਥਾਂ ਤੇ ਭਟਕਦਾ ਰਿਹਾ ਤੇ ਆਖਰ ਨੂੰ ਘਰ ਹੀ ਮੁੜ ਆਇਆ। ਉਸ ਨਾਲ ਤਾਂ ਉਹੀ ਗੱਲ ਹੋਈ, ਘਰ ਦਾ ਸੜਿਆ ਬਣ ਗਿਆ, ਬਣ ਨੂੰ ਲੱਗੀ ਅੱਗ। ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ। ਜਦ ਕੋਈ ਵਿਅਕਤੀ ਘਰ ਦੀ ਚੀਜ਼ ਨੂੰ ਨਿੰਦਦਾ ਤੇ ਬਾਹਰ ਦੀ ਪਰਾਈ ਚੀਜ਼ ਨੂੰ ਸਲਾਹੁੰਦਾ, ਵਡਿਆਈ ਕਰਦਾ ਪਰਾਈ ਚੀਜ਼ ਦੀ। ਇਹ ਬਲਬੀਰ ਕੌਰ ਹਰ ਸਮੇਂ ਆਪਣੀ ਨੂੰਹ ਦੀ ਨਿੰਦਿਆ ਕਰਦੀ ਰਹਿੰਦੀ ਹੈ ਤੇ ਗੁਆਂਢਣ ਦੀ ਨੂੰਹ ਦੀਆਂ ਸਿਫਤਾਂ ਕਰਦੀ ਥੱਕਦੀ ਨਹੀਂ ਹੈ। ਉਹਦੀ ਤਾਂ ਉਹੀ ਗੱਲ ਹੈ ਕਿ ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ। ਹਾਂਜੀ, ਜਿਹੜੇ ਨਾਲ ਜੁੜੇ ਹੋ, ਕਮੈਂਟ ਕਰ ਦਿਆ ਕਰੋ ਜੀ, ਤੇ ਜੇ ਕਮੈਂਟ ਕਰਦੇ ਹੋ ਤਾਂ ਚੰਗਾ ਲੱਗਦਾ ਉਹ। ਹਾਂ, ਸਾਰ ਥੋੜਾ ਵੀ ਤੁਹਾਨੂੰ ਸਮਝ ਆਉਂਦੀ ਹੈ।
ਅਗਲਾ ਹੈ ਜੀ, ਘਿਓ ਡੁੱਲ੍ਹਾ ਥਾਲ, ਨਾ ਮਿਹਣਾ ਨਾ ਗਾਲ। ਇਹ ਅਖੌਤ ਉਦੋਂ ਵਰਤੀ ਜਾਂਦੀ ਹੈ ਜਦੋਂ ਕਿਸੇ ਚੀਜ਼ ਦਾ ਨੁਕਸਾਨ ਹੁੰਦਾ ਤਾਂ ਦਿਸਦਾ, ਪਰ ਅਸਲ ਦੇ ਵਿੱਚ ਨੁਕਸਾਨ ਹੋਇਆ ਨਹੀਂ ਹੁੰਦਾ। ਜੇ ਦੋਹਾਂ ਭਰਾਵਾਂ ਨੇ ਅਦਾਲਤ ਵਿੱਚ ਜਾਣ ਦੀ ਬਜਾਏ ਘਰ ਬਹਿ ਕੇ ਆਪਸੀ ਸਹਿਮਤੀ ਨਾਲ ਹੀ ਜ਼ਮੀਨ ਜਾਇਦਾਦ ਵੰਡ ਲਈ ਹੈ, ਤਾਂ ਇਹਦੇ ਨਾਲੋਂ ਹੋਰ ਚੰਗੀ ਗੱਲ ਕੋਈ ਨਹੀਂ ਹੋ ਸਕਦੀ, ਕਿਉਂਕਿ ਸਿਆਣੇ ਵੀ ਕਹਿੰਦੇ ਨੇ, ਘਿਓ ਡੁੱਲ੍ਹਾ ਥਾਲ, ਨਾ ਮਿਹਣਾ ਨਾ ਗਾਲ। ਘਰ ਦੀ ਖੰਡ ਕਿਰਕਰੀ, ਬਾਹਰ ਦਾ ਗੁੜ ਮਿੱਠਾ। ਇਹਦਾ ਅਰਥ ਹੈ ਜੀ, ਜਦੋਂ ਘਰ ਦੀ ਚੰਗੀ ਚੀਜ਼ ਪਸੰਦ ਨਾ ਆਵੇ ਪਰ ਬਾਹਰੋਂ ਮਾੜੀ ਚੀਜ਼ ਮੰਗਾਈ ਹੋਈ ਵੀ ਚੰਗੀ ਲੱਗੇ। ਨੀ ਰਾਣੋ, ਅੱਜ ਕੱਲ੍ਹ ਤੈਨੂੰ ਘਰ ਦੀ ਬਣੀ ਹੋਈ ਕੋਈ ਚੀਜ਼ ਪਸੰਦ ਨਹੀਂ ਆਉਂਦੀ, ਪਰ ਆਂਢ ਗੁਆਂਢ ਦਿਓਂ ਆਈ ਹੋਈ ਚੀਜ਼ ਤੂੰ ਬੜੇ ਸਵਾਦ ਨਾਲ ਖਾ ਲੈਂਦੀ ਐ। ਤੇਰੀ ਤਾਂ ਉਹੀ ਗੱਲ ਹੋਈ ਆ ਕਿ ਘਰ ਦੀ ਖੰਡ ਕਿਰਕਰੀ, ਬਾਹਰ ਦਾ ਗੁੜ ਮਿੱਠਾ। ਘਰ ਲੜਾਕੀ ਬਾਹਰ ਸੰਗਣੀ, ਮੇਲੋ ਮੇਰਾ ਨਾਂ। ਸੰਗਣੀ ਮਤਲਬ ਸੰਗਦੀ ਹੈ ਬਾਹਰ ਗੱਲ ਕਰਦੀ। ਘਰ ਵਾਲਿਆਂ ਦੇ ਨਾਲ ਤਾਂ ਲੜਾਈ ਪਾ ਕੇ ਰੱਖਣੀ, ਪਰ ਬਾਹਰੋਂ ਮਿੱਠੀ ਵਰਤੋਂ ਕਰਨ ਦੇ ਨਾਲ ਲਈ ਕਹਿੰਦੇ ਨੇ ਬਾਹਰ ਵਾਲਿਆਂ ਨਾਲ ਬਹੁਤ ਸੋਹਣਾ ਵਰਤਣਾ। ਜਦੋਂ ਨੂੰਹ ਦੇ ਸਾਹਮਣੇ ਇੱਕ ਰਿਸ਼ਤੇਦਾਰਨੀ ਉਸ ਦੀ ਸੱਸ ਦੇ ਮੇਲ ਮਿਲਾਪ ਭਰੇ ਸੁਭਾਅ ਦੀਆਂ ਤਾਰੀਫਾਂ ਕਰ ਰਹੀ ਸੀ, ਤਾਂ ਨੂੰਹ ਨੇ ਖਿਝ ਕੇ ਕਿਹਾ, "ਬੀਬੀ ਜੀ, ਰਹਿਣ ਦਿਓ, ਵਿਆਹ ਵਾਹ ਪਿਆ ਜਾਣੀ ਹੈ ਜਾਂ।" ਪੂਰੀ ਅਖੌਤ ਕੀ ਹੁੰਦੀ ਹੈ, ਇਹ ਕਮੈਂਟ 'ਚ ਲਿਖਿਓ ਜ਼ਰੂਰ, ਵਾਹ ਪਿਆ ਜਾਣੀ ਹੈ ਜਾਂ ਖਾਲੀ ਛੱਡ ਰਹੀ ਹਾਂ ਮੈਂ। ਇਸ ਦੀ ਤਾਂ ਉਹੀ ਗੱਲ ਹੈ, ਘਰ ਲੜਾਕੀ ਬਾਹਰ ਸੰਗਣੀ, ਮੇਲੋ ਮੇਰਾ ਨਾਮ। ਘਰ ਵਸਦਿਆਂ ਦੇ ਸਾਕ ਮਿਲਦਿਆਂ ਦੇ ਤੇ ਖੇਤ ਵਾਹੁੰਦਿਆਂ ਦੇ। ਇਹ ਅਖੌਤ ਉਦੋਂ ਵਰਤੀ ਜਾਂਦੀ ਹੈ ਜਦੋਂ ਘਰ ਦੇ ਵਿੱਚ ਦੱਸਣਾ ਹੋਵੇ ਵੀ ਘਰ ਦੇ ਵਿੱਚ ਕੋਈ ਵਸਦਾ ਹੋਵੇ ਤੇ ਸਾਕ ਸਕੀਰੀ ਦੇ ਵਿੱਚ ਮਿਲਣ ਗਿਲਣ ਹੋਵੇ ਤੇ ਖੇਤ ਵਾਹੇ ਜਾਂਦੇ ਹੋਣ। ਇਹਨਾਂ ਦੀ ਮਾਲਕੀ ਕਾਇਮ ਰੱਖੀ ਜਾਵੇ, ਇਹ ਤਾਂ ਹੀ ਬਚਦੇ ਨੇ, ਨਹੀਂ ਤਾਂ ਫਿਰ ਖਤਮ ਹੋ ਜਾਂਦੇ ਨੇ। ਭਾਈ, ਰਿਸ਼ਤੇਦਾਰਾਂ ਨੂੰ ਮਿਲਦੇ ਗਿਲਦੇ ਰਹਿਣਾ ਚਾਹੀਦਾ, ਨਹੀਂ ਤਾਂ ਫਿਰ ਕੁਝ ਸਮੇਂ ਬਾਅਦ ਸਾਰੇ ਇੱਕ ਦੂਜੇ ਨੂੰ ਭੁੱਲ ਜਾਂਦੇ ਨੇ। ਤੇ ਘਰ ਦੇ ਵਿੱਚ ਵੀ ਕੋਈ ਵਸਦਾ ਰਹੇ ਤਾਂ ਸਾਂਭ ਸੰਭਾਲ ਹੁੰਦੀ ਰਹਿੰਦੀ ਹੈ ਤੇ ਘਰ ਵਧੀਆ ਰਹਿੰਦਾ। ਖੇਤ ਵੀ ਵਾਹੀ ਜਾਣ ਤਾਂ ਹੀ ਖੇਤ ਰਹਿੰਦੇ ਨੇ ਉਹ। ਸਿਆਣਿਆਂ ਨੇ ਵੀ ਕਿਹਾ, ਘਰ ਵਸਦਿਆਂ ਦੇ ਸਾਕ ਮਿਲਦਿਆਂ ਦੇ ਤੇ ਖੇਤ ਵਾਹੁੰਦਿਆਂ ਦੇ। ਘਰੋਂ ਖਾਂਦਿਆਂ ਦੇ ਅੰਗ ਸੱਕ ਸੱਭੇ। ਰਿਸ਼ਤੇਦਾਰ ਸੰਬੰਧੀ ਸਾਰੇ ਜਿਹੜੇ ਜਿਹੜਾ ਕੋਈ ਖਾਂਦਾ ਪੀਂਦਾ ਹੁੰਦਾ, ਉਹਦੇ ਨਾਲ ਹੀ ਵਧੀਆ ਸੰਬੰਧ ਹੁੰਦੇ ਨੇ ਸਭ ਦੇ। ਜੇ ਕੋਈ ਗਰੀਬ ਹੋਵੇ ਤਾਂ ਉਹਨੂੰ ਕੋਈ ਘੱਟ ਹੀ ਮੂੰਹ ਲਾਉਂਦਾ, ਡਰਦੇ ਨੇ ਵੀ ਜੇ ਇਹਦੇ ਨਾਲ ਵਰਤਾਂਗੇ ਤਾਂ ਫਿਰ ਇਹ ਕੁਝ ਮੰਗ ਲਏਗਾ। ਜਦੋਂ ਗੁਰਮੀਤ ਸਿੰਘ ਨੂੰ ਵਪਾਰ ਵਿੱਚ ਘਾਟਾ ਪੈ ਗਿਆ, ਤਾਂ ਜਿਹੜੇ ਸਾਕ ਸੰਬੰਧੀ ਤੇ ਮਿੱਤਰ ਰਿਸ਼ਤੇਦਾਰ ਉਸ ਕੋਲ ਆਮ ਆਉਂਦੇ ਜਾਂਦੇ ਰਹਿੰਦੇ ਸੀ, ਉਹਨਾਂ ਨੇ ਵੀ ਆਉਣਾ ਜਾਣਾ ਛੱਡ ਦਿੱਤਾ।
ਕਿ ਕਿਤੇ ਉਹ ਉਹਨਾਂ ਤੋਂ ਕੁਝ ਮੰਗ ਨਾ ਲਵੇ। ਸਿਆਣਿਆਂ ਨੇ ਸੱਚ ਹੀ ਕਿਹਾ ਕਿ ਘਰੋਂ ਖਾਂਦਿਆਂ ਦੇ ਅੰਗ ਸਾਕ ਸੱਬੇ। ਘੜੀ ਦਾ ਖੁੱਥਾ ਸੌ ਕੋਹ ਤੇ ਜਾ ਪੈਂਦਾ। ਇਹ ਅਖਾਉਤ ਉਦੋਂ ਵਰਤੀ ਜਾਂਦੀ ਹੈ ਜਦ ਦੱਸਣਾ ਹੋਵੇ ਕਿ ਥੋੜ੍ਹੀ ਜਿਹੀ ਵੀ ਲਾਪਰਵਾਹੀ ਦੇ ਨਾਲ ਕਈ ਵਾਰ ਬਹੁਤ ਵੱਡਾ ਨੁਕਸਾਨ ਉਠਾਉਣਾ ਪੈ ਜਾਂਦਾ। ਮੈਂ ਪ੍ਰੀਖਿਆ ਕਮਰੇ ਵਿੱਚ ਲੇਟ ਪਹੁੰਚਿਆ ਤਾਂ ਸੁਪਰਡੈਂਟ ਨੇ ਮੈਨੂੰ ਪੇਪਰ ਨਾ ਦੇਣ ਦਿੱਤਾ ਤੇ ਮੈਂ ਬੀਏ ਵਿੱਚੋਂ ਫੇਲ ਹੋ ਗਿਆ। ਜਦੋਂ ਅਗਲੇ ਸਾਲ ਬੀਏ ਪਾਸ ਕੀਤੀ ਤਾਂ ਸਰਕਾਰ ਦੁਆਰਾ ਸੀਟਾਂ ਘਟਾਉਣ ਕਾਰਨ ਬੀਐਡ ਦੇ ਵਿੱਚ ਦਾਖਲਾ ਨਾ ਮਿਲਿਆ। ਇਸ ਤਰ੍ਹਾਂ ਮੈਨੂੰ ਹਰ ਸਾਲ ਨਵੀਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਮੇਰੇ ਨਾਲ ਤਾਂ ਉਹੀ ਗੱਲ ਹੋਈ, ਘੜੀ ਦਾ ਖੁੱਥਾ ਸੌ ਖੋ ਕੋਹ ਤੇ ਜਾ ਪੈਂਦਾ ਹੈ। ਕੋਹ ਹੁੰਦਾ ਜਿਹੜਾ ਹੁਣ ਇੱਕ ਕਿਲੋਮੀਟਰ ਹੈ, ਇਹਨੂੰ ਪਹਿਲਾਂ ਕੋਹ ਕਹਿੰਦੇ ਹੁੰਦੇ ਸੀ। ਬਾਟ, ਇੱਕ ਕੋਹ ਬਾਟ ਹੈ। ਹਾਂਜੀ, ਇਹ ਸੀ ਅੱਜ ਦੀਆਂ ਅਖੌਤਾਂ। ਚੰਗਾ ਲੱਗਦਾ ਤਾਂ ਚੈਟ ਦੇ ਵਿੱਚ ਜੇ ਜ਼ਿਆਦਾ ਨਹੀਂ ਹੈ ਤਾਂ ਲਾਈਕ ਤਾਂ ਕਰ ਦਿਆ ਕਰੋ, ਥੰਮ ਭੇਜ ਦਿਆ ਕਰੋ ਜਾਂ ਕੁਝ ਲਿਖ ਦਿਆ ਕਰੋ, ਕਿਉਂਕਿ ਸਾਨੂੰ ਵੀ ਚੰਗਾ ਲੱਗਦਾ ਜੇ ਚੈਟ ਆਉਂਦੀ ਹੈ। ਤੇ ਜਿਹੜੀ ਖਾਲੀ ਥਾਂ ਛੱਡੀ ਸੀ ਮੈਂ, ਉਹ ਪੂਰੀ ਕਰ ਦਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੇਰੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।